ਇਹਨਾਂ ਦੀ ਇੱਕ ਲੜਕੀ ਕੱਲ ਪਰਸੋਂ ਫੜੀ ਗਈ, ਪੰਜਾਬ ਦੀ ਹੈੱਡ ਕਾਂਸਟੇਬਲ, ਉਹਦੀਆਂ ਤਾਰਾਂ ਜਿਹੜੀਆਂ ਪੁਲਿਸ ਦੇ ਅਫਸਰਾਂ ਨਾਲ ਜੁੜਦੀਆਂ, ਦੋ ਇਹਨਾਂ ਦੇ ਮੰਤਰੀਆਂ ਨਾਲ ਜੁੜਦੀਆਂ। ਜਵਾਬ ਕੋਈ ਦਿੰਦੇ ਨਹੀਂ, ਕੋਈ ਜਵਾਬ ਤੇ ਦਿਓ ਨਾ।
ਜੀ
ਮੈਂ ਜੇ ਲੀਡਰ ਆਫ the opposition ਕੋਈ ਗੱਲ ਕਹਿ ਰਿਹਾ, ਉਹ ਠੋਸ ਗੱਲ ਕਹਿ ਰਿਹਾ। ਇਸੇ ਗੱਲ ਕਾਰਨ ਅਸੀਂ ਕਿਹਾ ਉਹਦੀ ਪੰਜਾਬ ਤਹਿਕੀਕਾਤ punjab police ਨਹੀਂ ਕਰੇਗੀ। ਉਹਦੇ ਲੜਕੀ ਨੂੰ ਇਹਨਾਂ ਡਿਸਮਿਸ ਕਰਤਾ। ਡਿਸਮਿਸਲ ਨਾਲ ਕੁਝ ਨਹੀਂ ਬਣਨਾ, ਉਹਦੀ ਅਸਲੀਅਤ ਕੱਢਣ ਨਾਲ ਬਣਨਾ। ਤੁਹਾਨੂੰ ਪਤਾ ਹੋਵੇਗਾ ਪੁਰਾਣੇ ਵਕਤ 'ਚ ਆਮ ਤੌਰ ਪੁਲਿਸ ਅਫਸਰ ਕਹਿੰਦੇ ਸੀ ਕਿ ਐਨਕਾਊਂਟਰ ਜ਼ਖਮੀ ਕਰਕੇ ਬੰਦਾ ਫੜਨਾ ਜ਼ਰੂਰੀ, ਪਤਾ ਤੇ ਲੱਗੇ ਕਿ ਮਰਵਾਇਆ ਕਿਹਨੇ, ਐਨਕਾਊਂਟਰ ਕਰਾਇਆ ਕਿਹਨੇ।
ਜੀ ਬਿਲਕੁਲ।
ਤੇ ਜੇ ਬੰਦਾ ਹੀ ਪੂਰਾ ਹੋ ਗਿਆ ਤੇ ਫਿਰ ਤੇ ਉਹ ਜਿਹੜੇ ਸਾਜ਼ਿਸ਼ ਕਰਵਾ ਕੇ ਮਰਵਾਉਣ ਵਾਲੇ ਉਹ ਤੇ ਪਰਦੇ 'ਚ ਰਹਿ ਗਏ। ਅੱਜ ਇਹ ਲੜਕੀ ਦੇ ਟੈਲੀਫੋਨ ਨੰਬਰ ਸਾਰਾ ਕੁਝ ਪੁਲਿਸ ਨੇ ਲੈ ਲਿਆ। ਇਹਨਾਂ ਨੂੰ ਡਰ ਹੈ ਕਿ ਸੀਨੀਅਰ ਮੋਸਟ ਪੁਲਿਸ ਅਫਸਰਾਂ ਦਾ ਨਾਂ ਆ ਜਾਣਾ, ਇਹਨਾਂ ਨੂੰ ਡਰ ਹੈ ਸਾਡੇ ਮੰਤਰੀਆਂ ਦਾ ਨਾਂ ਆ ਜਾਣਾ। ਅਸੀਂ ਇਸੇ ਗੱਲ ਕਾਰਨ ਦੀ investigation National Investigating Agency, Government of India, N I A ਜਿਹਨੂੰ ਕਹਿੰਦੇ ਨੇ, ਜਿਹੜੀ ਕਈ ਵਾਰ ਪੰਜਾਬ 'ਚ ਆ ਚੁੱਕੀ ਹੈ, ਉਹਨਾਂ ਦਾ ਕੰਮ ਹੀ ਜਿਹੜੇ ਡਰੱਗਸ ਨਾਲ, ਜਿਹੜੇ ਗੈਂਗਸਟਰਸ ਨਾਲ, ਜਿਹੜੇ ਟੈਰਰਿਜ਼ਮ ਦੇ ਨਾਲ, ਜਿਹੜੇ ਕ੍ਰਾਸ ਬਾਰਡਰ ਵੈਪਨ ਆ ਰਿਹਾ ਤੇ ਨਸ਼ਾ ਆ ਰਿਹਾ, ਉਹਦੇ ਨਾਲ ਡੀਲ ਕਰਨਾ। ਮੈਂ ਹੈਰਾਨ ਹਾਂ ਅਜੇ ਤੱਕ ਐਨ ਆਈ ਏ ਆਈ ਕਿਉਂ ਨਹੀਂ ਜੀ? ਐਂਡ ਮੇਰਾ ਇੱਕ ਹੋਰ ਮੰਨਣਾ, ਜੋ ਪੰਜਾਬ ਵਿੱਚ ਅੱਜ ਗੁੰਡਾਗਰਦੀ ਹੈ ਲੋਕਾਂ ਦੀਆਂ, ਜਿਹੜਾ ਗੈਂਗਸਟਰ, ਕੋਈ ਗੈਂਗਸਟਰ ਗੈਂਗਸਟਰ ਬੇਸਿਕਲੀ ਇਹਨਾਂ ਦੇ ਬਣਾਈ ਨੇ, ਇਹਨਾਂ ਵੱਲੋਂ ਹੀ ਫਿਰੌਤੀ ਦੀਆਂ ਚਿੱਠੀਆਂ ਜਾਂਦੀਆਂ, ਟੈਲੀਫੋਨ ਜਾਂਦੇ ਨੇ, ਪ੍ਰਾਪਰਟੀ ਡੀਲਰ ਬਣੇ ਬੈਠੇ ਨੇ, ਕਰੋੜਾਂ ਅਰਬਾਂ ਦੀਆਂ ਜਾਇਦਾਦਾਂ, ਜੋ ਕੁਝ ਇਹ ਸਾਰਾ ਜੋ ਕੁਝ ਅੱਜ ਪੰਜਾਬ 'ਚ ਹੋ ਰਿਹਾ।
ਜੀ। ਮਤਲਬ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦੇ ਆਗੂ ਕਰ ਰਹੀ ਤੁਹਾਡੇ ਕਹਿਣ ਮੁਤਾਬਕ?
ਮੈਂ ਤੁਸੀਂ ਮੇਰੇ ਮੂੰਹ ਸ਼ਬਦ ਨਾ ਪਾਓ, ਸਾਰਾ ਕੁਝ ਸਮਝ ਰਹੇ ਲੋਕ, ਤੇ ਮੈਨੂੰ ਨਾ ਸਮਝਾਓ, ਲੋਕ ਸਮਝ ਰਹੇ ਮੈਂ ਕਹਿ ਕੀ ਰਿਹਾ।
ਜੀ
ਇਹਨਾਂ ਦੀ ਪੁਲਿਸ ਕਰਵਾ ਰਹੀ ਹੈ ਤੇ ਇਹਨਾਂ ਦੇ ਬੰਦੇ ਵੀ ਇਨਵੋਲਵ ਨੇ ਬਹੁਤ ਸਾਰੇ।
ਜੀ।
ਹਾਂ, ਤੁਸੀਂ ਦੋ ਗੱਲ ਕਹੇ ਸੀ ਬਸ, ਉਹ ਮੈਂ ਉਹੀ ਤੇ ਹੁਣ ਚੁੱਕਿਆ।
ਇੱਕ ਲਾਸਟ ਸਵਾਲ ਹੈ, ਕੱਲ ਤੁਸੀਂ ਪੁਲ- ਪੰਜਾਬ ਪੁਲਿਸ ਤੇ punjab police ਤੇ ਇੱਕ ਸਵਾਲ ਚੱਕਿਆ ਸੀਗਾ ਜੀ ਕਿ ਉਹੀ ਉਹੀ ਤੁਹਾਨੂੰ ਕਹਿ ਰਹੇ, ਉਹਨਾਂ ਦੇ ਆਮ ਆਦਮੀ ਪਾਰਟੀ ਆਗੂਆਂ ਦਾ ਇਹ ਕਹਿਣਾ ਇਸ ਟਾਈਮ ਕਿ ਬਾਜਵਾ ਸਾਹਿਬ ਆਪਦੀ ਸੁਰੱਖਿਆ ਵੀ ਛੱਡ ਦੇਣ।
ਉਹ ਤੁਸੀਂ ਛੱਡੋ ਉਹ ਯਾਰ ਮੇਰੀ, ਮੈਂ ਕਿਉਂ ਸੁਰੱਖਿਆ ਛੱਡਾਂ ਜੀ?
ਹਾਂਜੀ।
ਮੇਰੇ ਬਾਪ ਨਾਲ ਪੰਜ ਬੰਦੇ ਸ਼ਹੀਦ ਹੋਏ ਨੇ, ਮੇਰੇ ਤੇ ਬੰਬ ਬਲਾਸਟ ਹੋਇਆ, ਮੈਂ ਸੁਰੱਖਿਆ ਆਪਣੀ ਕਿਹੜੀ ਗੱਲੋਂ ਛੱਡਾਂਗਾ ਜੀ?
ਜੀ ਜੀ।
ਤੁਸੀਂ ਲੈ ਲਓ ਵਾਪਸ, ਮੇਰੇ ਕੋਲ ਲੀਡਰ ਆਫ the opposition ਕੋ ਕੈਬਨਿਟ ਰੈਂਕ ਹੈ, ਲੈ ਲਓ ਵਾਪਸ। ਜਿੱਦਣ ਮੇਰੇ ਕੋਲ ਲਓਗੇ ਉਦਣ ਆਪਣੇ ਭਗਵੰਤ ਦੀ ਸੁਰੱਖਿਆ ਹੀ ਵਾਪਸ ਲੈ ਲਿਓ ਤੇ ਕੇਜਰੀਵਾਲ ਦੀ ਵੀ ਲੈ ਲਿਓ, ਮੈਂ ਛੱਡਣ ਨੂੰ ਤਿਆਰ ਹਾਂ।